ਮੈਂ ਵੀ ਕਦੇ ਸੋਚਦਾ ਰਿਹਾ, ਨੌਂ ਮਹੀਨੇ ਦਾ ਸੀ ਜਦੋਂ ਮੇਰੇ ਪਿਤਾ ਜੀ ਸ਼ਹੀਦ ਹੋ ਗਏ, ਤੇਰਾਂ ਦਿਨ ਦਾ ਸੀ ਜਦੋਂ ਮੇਰੇ ਦਾਦਾ ਜੀ ਸ਼ਹੀਦ ਹੋ ਗਏ ਆ। ਪੰਜਾਬ ਪੰਜਾਬ ਦੀ ਜਿਹੜੀ ਨੌਜਵਾਨੀ ਆ, ਉਹ ਸਾਰੇ ਤੋਂ ਪਹਿਲਾਂ ਵਾ। ਸਾਡੀ ਜਿਹੜੀ ਲੜਾਈ ਆ, ਉਹ ਸਾਡੀ ਕੋਈ ਪਰਸਨਲ ਲੜਾਈ ਜਾਂ ਬਾਕੀ ਪਾਰਟੀਆਂ ਵਾਂਗੂ ਲੜਾਈ ਨਹੀਂ ਹੈਗੀ। ਸਾਡੀ ਜਿਹੜੀ ਲੜਾਈ ਆ, ਸਾਡੀ ਆਉਣ ਵਾਲੀ ਪੀੜ੍ਹੀ ਦੀ ਲੜਾਈ ਆ। ਮੈਂ ਤੁਹਾਡੇ ਕੋਲ ਕੋਈ ਅਲੱਗ ਤੋਂ ਵੀ ਉਹ ਜਿਹਾ ਕੋਈ ਵਾਅਦਾ ਲੈ ਕੇ ਨਹੀਂ ਆਇਆ ਵੀ ਜਿਹੜਾ ਬਾਕੀ ਪਾਰਟੀਆਂ ਲੈ ਕੇ ਆਉਂਦੀਆਂ ਨੇ। ਸੋ ਸਾਡੀ ਪਾਰਟੀ ਜਿਹੜੀ ਆ, ਮੀਰੀ ਪੀਰੀ ਦੇ ਸਿਧਾਂਤਾਂ ਦੇ ਪਿਛਲੇ ਪੰਤਾਲੀ ਸਾਲ ਤੋਂ ਲੜਾਈ ਲੜਦੀ ਆ ਰਹੀ ਆ, ਜਿਹਦੇ ਸਰਪ੍ਰਸਤ ਸਰਦਾਰ ਸਿਮਰਨਜੀਤ ਸਿੰਘ ਮਾਨ, ਜਦੋਂ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਹ ਤੋਂ ਬਾਅਦ ਸੰਤਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹਨਾਂ ਨੇ ਆਪਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾ ਕੇ ਉਹ ਤੋਂ ਬਾਅਦ ਸੰਤ ਜਿਹੜੇ ਸਿਮਰਨਜੀਤ ਸਿੰਘ ਮਾਨ ਨੂੰ ਇਹਦੇ ਚਾਬੀਆਂ ਦਿੱਤੀਆਂ ਤੇ ਉਹਨਾਂ ਨੂੰ ਇਹਦਾ ਸਰਪ੍ਰਸਤ ਬਣਾ ਕੇ ਅੱਗੇ ਤੋਰਿਆ। ਸੋ ਇਹ ਲੜਾਈ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਸਾਡੀ ਪਾਰਟੀ ਜਿਹੜੀ ਆ ਕੌਮ ਲਈ ਲੜਦੀ ਆ ਰਹੀ ਆ, ਚਾਹੇ ਮਾਨ ਸਾਹਿਬ ਹਾਰੇ ਆ ਚਾਹੇ ਜਿੱਤੇ ਆ, ਪਰ ਉਹਨਾਂ ਨੇ ਇਹ ਲੜਾਈ ਨੂੰ ਕਦੇ ਵਿੱਚ ਨਹੀਂ ਛੱਡਿਆ। ਉਹਨਾਂ ਨੇ ਨਿਰੰਤਰ ਇਹ ਲੜਾਈ ਨੂੰ ਜਿਹੜਾ ਰੱਖਿਆ ਪੰਜਾਬ ਦੀ ਇੱਥੇ ਲੜਨ ਲਈ, ਨੌਜਵਾਨੀ ਲਈ ਲੜਨ ਲਈ। ਤੇ ਉਹਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਮੈਨੂੰ ਵੀ ਪਾਰਟੀ ਦੇ ਵਿੱਚ ਜੋੜਿਆ। ਜਦੋਂ ਮੈਂ ਵੱਡਾ ਹੋਇਆ, ਤੁਹਾਨੂੰ ਮੈਂ ਕਹਾਂ, ਮੈਂ ਉੱਨੀ ਸੌ ਇਕਾਨਵੇਂ ਦਾ ਮੇਰਾ ਜਨਮ ਆ, ਤੇ ਜਦੋਂ ਮੈਂ ਵੱਡਾ ਹੋਇਆ, ਮੈਂ ਇੱਕੋ ਗੱਲ ਵੇਖੀ, ਜਿਹੜੇ ਮੇਰੇ ਫਾਦਰ ਸਾਹਿਬ ਉਹਨਾਂ ਨੇ ਜਿੱਥੇ ਕੁਰਬਾਨੀਆਂ ਕੀਤੀਆਂ, ਜਿਹੜੀ ਕੌਜ਼ ਲਈ ਕੁਰਬਾਨੀਆਂ ਕੀਤੀਆਂ, ਉਹ ਐਸੀ ਕਿਹੜੀ ਪਾਰਟੀ ਆ ਵੀ ਜਿਹੜੀ ਉਹ ਪਾਰਟੀ ਉਹਨੂੰ ਲੈ ਕੇ ਅੱਗੇ ਚੱਲ ਰਹੀ ਹੈ। ਮੈਨੂੰ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਿਖੀ, ਜਿਹੜੀ ਉਸ ਲੜਾਈ ਨੂੰ ਅੱਗੇ ਲੈ ਕੇ ਚੱਲ ਵੀ ਰਹੀ ਸੀ ਤੇ ਉਸ ਆਵਾਜ਼ ਨੂੰ ਬੁਲੰਦ ਕਰ ਰਹੀ ਸੀ, ਜਿਹਦੇ ਕਰਕੇ ਸਾਡੇ ਅਨੇਕਾਂ ਹੀ ਜਿਹੜੇ ਸ਼ਹੀਦ ਨੌਜਵਾਨ ਹੋਏ ਆ। ਸੋ ਮੈਂ ਤੁਹਾਨੂੰ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਬਈ ਜਿੰਨੇ ਸਾਡੇ ਨੌਜਵਾਨ ਵੀਰ ਆ, ਅੱਜ ਸਾਡੇ ਜਿਹੜੇ ਹਾਲਾਤ ਬਣੇ ਹੋਏ ਆ ਪੰਜਾਬ ਦੇ, ਜਾਂ ਸਰਕਾਰਾਂ ਨੇ ਜੋ ਸਾਡੇ ਹਾਲਾਤ ਬਣਾਤੇ ਆ, ਉਹ ਇਹੀ ਆ ਵੀ ਸਾਡੀ ਨੌਜਵਾਨੀ ਨੂੰ ਅੱਜ ਮਾਨਸਿਕ ਤੌਰ ਤੇ ਖਤਮ ਕਰ ਰਹੇ ਆ। ਅਸੀਂ ਆਪਣੇ ਅਸਲ ਜਿਹੜੇ ਵਾਰਸ ਆ ਜਿਨ੍ਹਾਂ ਦੇ, ਅਸੀਂ ਉਹਨਾਂ ਵਾਰਸਾਂ ਤੋਂ ਭਟਕ ਕੇ ਅੱਜ ਅਸੀਂ ਵਾਰਸ ਜਿਹੜੇ ਆ, ਅਸੀਂ ਗਾਇਕਾਂ ਦੇ ਬਣ ਗਏ ਆ। ਅੱਜ ਸਾਡੀ ਨੌਜਵਾਨੀ ਨੂੰ ਪੁੱਛਿਆ ਜਾਵੇ ਵੀ ਤੁਸੀਂ ਵਾਰਸ ਕਿਹਨਾਂ ਦੇ ਹੋ, ਤੇ ਉਹ ਬੱਚੇ ਸਾਡੇ ਨਵੀਂ ਪੀੜ੍ਹੀ ਇਹੀ ਕਹਿੰਦੀ ਯਾਰ ਵੀ ਉਹ ਨਵੇਂ ਗਾਇਕ ਦਾ ਬਹੁਤ ਵਧੀਆ ਗਾਣਾ ਆਇਆ, ਅਸੀਂ ਉਹਨਾਂ ਦੇ ਵਾਰਸ ਆ। ਪਰ ਅਸਲ ਵਾਰਸ ਤਾਂ ਅਸੀਂ ਉਹਨਾਂ ਦੇ ਆ ਜਿਨ੍ਹਾਂ ਨੇ ਆਪਣੇ ਤੋਂ ਪਹਿਲਾਂ ਸਾਡੀ ਕੌਮ ਨੂੰ ਤੇ ਸਾਡੇ ਪੰਜਾਬ ਨੂੰ ਪਹਿਲ ਦਿੱਤੀ, ਤੇ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਵੀ ਇਹ ਨਹੀਂ ਸੋਚਿਆ ਵੀ ਸਾਡੇ ਪਰਿਵਾਰ ਜਿਹੜੇ ਆ ਵੀ ਇਹਨਾਂ ਦਾ ਕੀ ਬਣੂਗਾ, ਪਰ ਉਹਨਾਂ ਨੇ ਪਹਿਲਾਂ ਆਪਣੀ ਕੌਮ ਨੂੰ ਦਿੱਤੀ ਪਹਿਲ। ਉਹਨਾਂ ਨੇ ਕੌਮ ਨੂੰ ਦਿੱਤੀ ਵੀ ਅਸੀਂ ਆਪਣੀ ਕੌਮ ਲਈ ਲੜਨਾ ਤੇ ਆਪਣੀ ਕੌਮ ਲਈ ਮਰਨਾ। ਕਈ ਵਾਰ ਮੈਂ ਵੀ ਕਦੇ ਸੋਚਦਾ ਰਿਹਾ, ਨੌਂ ਮਹੀਨੇ ਦਾ ਸੀ ਜਦੋਂ ਮੇਰੇ ਪਿਤਾ ਜੀ ਸ਼ਹੀਦ ਹੋ ਗਏ, ਤੇਰਾਂ ਦਿਨ ਦਾ ਸੀ ਜਦੋਂ ਮੇਰੇ ਦਾਦਾ ਜੀ ਸ਼ਹੀਦ ਹੋ ਗਏ ਆ, ਤਿੰਨ ਦਿਨ ਦਾ ਤਿੰਨ ਦਿਨ ਬਾਅਦ ਮੇਰੇ ਫਾਦਰ ਸਾਹਿਬ ਤੋਂ ਮੇਰੇ ਮਾਤਾ ਜੀ ਸ਼ਹੀਦ ਹੋ ਗਏ ਸੀ, ਤੇ ਮੇਰੇ ਦਾਦੀ ਜੀ ਨੇ ਮੈਨੂੰ ਪਾਲਿਆ। ਕਈ ਵਾਰ ਬੱਚੇ ਦੇ ਵੀ ਮਨ ਚ ਆਉਂਦਾ, ਯਾਰ ਐਡਾ ਛੋਟਾ ਜਿਹਾ ਬੱਚਾ, ਇਹ ਤੋਂ ਛੋਟਾ ਹੋਊਗਾ ਤੇ ਬੰਦਾ ਧੱਕੇ ਖਾਂਦਾ ਦੁਨੀਆ ਦੇ ਵੱਡੇ ਹੁੰਦਾ, ਤੇ ਉਹ ਸੋਚਦਾ ਯਾਰ ਵੀ ਮੇਰੇ ਜੇ ਮਾਂ-ਬਾਪ ਹੁੰਦੇ ਤੇ ਮੈਂ ਕੀ ਕਰਦਾ। ਪਰ ਜਿਉਂ-ਜਿਉਂ ਵੱਡੇ ਹੋਏ, ਲੋਕ ਰਿਸਪੈਕਟ ਦਿੰਦੇ ਸੀਗੇ, ਵੱਡੇ ਹੋ ਕੇ ਜਾਂ ਦੇਖਿਆ ਵੀ ਸਾਨੂੰ ਰਿਸਪੈਕਟ ਮੈਨੂੰ ਕਿਉਂ ਅਲੱਗ ਮਿਲ ਰਹੀ ਆ, ਉੱਥੇ ਇੱਕੋ ਇੱਕ ਗੱਲ ਦੇਖੀ ਵੀ ਮੇਰੇ ਫਾਦਰ ਸਾਹਿਬ ਨੇ ਕੋਈ ਅਲੱਗ ਤੋਂ ਕੋਈ ਚੀਜ਼ ਕੀਤੀ ਜਿਹੜੀ ਵੀ ਬਾਕੀਆਂ ਨਾਲੋਂ ਅਲੱਗ ਹੋ ਕੇ, ਦੁਨੀਆ ਤੋਂ ਹਟ ਅੱਡ ਹੋ ਕੇ ਕਰੀ ਸੀ। ਉੱਥੇ ਅਸੀਂ ਇੱਕ ਚੀਜ਼ ਦੇਖਦੇ ਹਾਂ ਵੀ ਜੇ ਮੈਂ ਫਾਦਰ ਸਾਹਿਬ ਦਾ ਜਦੋਂ ਮੈਂ ਵੱਡਾ ਹੋ ਕੇ ਦੇਖਿਆ ਐਜ਼ ਐ ਵੀ ਮੇਰੇ ਫਾਦਰ ਸਾਹਿਬ ਦੀ ਉਦੋਂ ਕੀ ਸਿਚੁਏਸ਼ਨ ਸੀ, ਬਈ ਉਹ ਵੀ ਸੋਚ ਸਕਦੇ ਸੀ ਵੀ ਮੇਰਾ ਪਰਿਵਾਰ ਹੁਣ ਮੇਰਾ ਬੇਟਾ ਹੋ ਗਿਆ, ਵੀ ਮੈਂ ਆਪਣੇ ਪਰਿਵਾਰ ਦਾ ਸੋਚਾਂ, ਮੈਂ ਕੌਮ ਤੋਂ ਕੀ ਲੈਣਾ। ਤੇ ਉੱਥੇ ਉਹਨਾਂ ਲਈ ਪਰਿਵਾਰ ਪਰਿਵਾਰ ਤੋਂ ਵੱਡੀ ਉਹਨਾਂ ਦੀ ਲੜਾਈ ਸੀ ਜਿਹੜੀ ਉਸ ਵਕਤ ਚੱਲ ਰਹੀ ਸੀ। ਉਹਨਾਂ ਨੇ ਕੌਮ ਉਹਨਾਂ ਤੋਂ ਪਹਿਲਾਂ ਸੀਗੀ, ਪਰਿਵਾਰ ਬਾਅਦ ਚੋਂ ਸੀਗੇ। ਸੋ ਉਹੀ ਸੰਘਰਸ਼ ਸਾਡੀ ਜਿਹੜੀ ਪਾਰਟੀ ਆ ਉਹ ਸ਼ੁਰੂ ਤੋਂ ਲੈ ਕੇ ਚੱਲ ਰਹੀ ਆ ਤੇ ਉਹੀ ਲੜਾਈ ਅਸੀਂ ਲੈ ਕੇ ਚੱਲ ਰਹੇ ਹਾਂ। ਸਾਡੇ ਲਈ ਪੰਜਾਬ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਸਾਰਿਆਂ ਤੋਂ ਪਹਿਲਾਂ ਵਾ। ਸਾਡੀ ਜਿਹੜੀ ਲੜਾਈ ਆ ਉਹ ਸਾਡੀ ਕੋਈ ਪਰਸਨਲ ਲੜਾਈ ਜਾਂ ਬਾਕੀ ਪਾਰਟੀਆਂ ਵਾਂਗੂ ਲੜਾਈ ਨਹੀਂ ਹੈਗੀ। ਸਾਡੀ ਜਿਹੜੀ ਲੜਾਈ ਆ ਸਾਡੀ ਆਉਣ ਵਾਲੀ ਪੀੜ੍ਹੀ ਦੀ ਲੜਾਈ ਆ। ਜਿਵੇਂ ਸਾਡਾ ਭਰਾ ਦੀਪ ਸਿੱਧੂ ਵੀ ਕਹਿੰਦਾ ਰਿਹਾ ਨਾ ਵੀ ਅਸੀਂ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਕੇ ਅਸੀਂ ਸਾਰਾ ਕੁਝ ਪਾਲਾਂਗੇ। ਅੱਜ ਸਾਡੇ ਕਿਸਾਨ ਜਿਹੜੇ ਆ ਵੱਖ-ਵੱਖ ਜਾ ਕੇ ਰੈਲੀਆਂ ਤੇ ਜਾਂ ਕਿਤੇ ਧਰਨਿਆਂ ਤੇ ਬਹਿੰਦੇ ਆ, ਉਹ ਧਰਨਿਆਂ ਤੇ ਬਹਿਣਾ ਕਿਉਂ ਪੈਂਦਾ? ਕਿਉਂਕਿ ਜਦੋਂ ਅਸੀਂ ਕੋਈ ਐਮਪੀ ਜਾਂ ਕੋਈ ਐਮਐਲਏ ਦੀ ਵੋਟ ਆਉਂਦੀ ਹੈ ਜਾਂ ਕੋਈ ਸਰਪੰਚੀ ਪੰਚ ਦੀ ਵੋਟ ਆਉਂਦੀ ਆ, ਉਦੋਂ ਅਸੀਂ ਕਦੇ ਸੋਚ ਕੇ ਨਹੀਂ ਪਾਉਂਦੇ, ਅਸੀਂ ਕਿਸੇ ਵੀਰ ਭਰਾ ਦੇ ਪਿੱਛੇ ਲੱਗ ਕੇ ਪਾ ਲੈਣੇ ਵੀ ਯਾਰ ਇਹਨੇ ਮੇਰਾ ਕੰਮ ਕਰਾਇਆ। ਜੇ ਅਸੀਂ ਆਪਣਾ ਮਤਦਾਨ ਜਿਹੜਾ ਵਾ, ਜਿਹੜੀ ਅਸੀਂ ਆਪਣੀ ਜਿਹੜੀ ਵੋਟ ਆ ਉਹ ਸੋਚ ਕੇ ਕਿਤੇ ਪਾਉਣ ਲੱਗ ਗਏ ਨਾ, ਅੱਜ ਸਾਡੀ ਪੰਜਾਬ ਦੀ ਨੌਜਵਾਨੀ ਜਾਗ ਰਹੀ ਆ। ਜਿਹੜੀ ਅੱਜ ਕੱਲ੍ਹ ਦੁਬਾਰਾ ਸਰਕਾਰਾਂ ਨੂੰ ਜਾਂ ਜਿਹੜੇ ਜਿੰਨੀਆਂ ਪਾਰਟੀਆਂ ਉਹਨਾਂ ਨੂੰ ਡਰ ਪਿਆ ਹੋਇਆ ਨਾ ਵੀ ਅੱਜ ਪਤਾ ਨਹੀਂ ਲੱਗਦਾ ਵੀ ਵੋਟ ਕਿੱਧਰ ਨੂੰ ਜਾਊਗੀ, ਉਹ ਇਸੇ ਕਰਕੇ ਵੀ ਸਾਡੀ ਨੌਜਵਾਨੀ ਜਾਗ ਚੁੱਕੀ ਹੈ ਦੁਬਾਰਾ। ਸਾਡੇ ਭਰਾਵਾਂ ਦੀ ਕੁਰਬਾਨੀ ਜ਼ਰੂਰ ਹੋਈ, ਪਰ ਉਹਦੇ ਕਰਕੇ ਸਾਡੇ ਜਿਹੜੇ ਨੌਜਵਾਨ ਆ ਉਹ ਜਾਗੇ ਵੀ ਜ਼ਰੂਰ ਆ। ਸੋ ਅੱਜ ਜਿਹੜਾ ਸਾਡਾ ਫੈਸਲਾ ਵਾ ਉਹ ਸਾਨੂੰ ਸੋਚ ਕੇ ਲੈਣਾ ਪੈਣਾ ਵੀ ਅਸਲ ਪੰਜਾਬ ਪੱਖੀ ਪਾਰਟੀਆਂ ਕਿਹੜੀਆਂ ਨੇ। ਜਿਹੜੀਆਂ ਦਿੱਲੀ ਤੋਂ ਚੱਲਦੀਆਂ ਹੁੰਦੀਆਂ ਨੇ ਉਹਨਾਂ ਨੇ ਕਦੇ ਵੀ ਦਿੱਲੀ ਦੇ ਹੱਕ, ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰਨੀ। ਉਹਨਾਂ ਨੇ ਹਮੇਸ਼ਾ ਪੰਜਾਬ ਨੂੰ ਮਾਰਨ ਦੀ ਗੱਲ ਕਰਨੀ ਆ। ਉਹਨਾਂ ਨੇ ਕਦੇ ਵੀ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰਨੀ, ਪੰਜਾਬ ਦੇ ਖੜਨ ਦੀ ਗੱਲ ਨਹੀਂ ਕਰਨੀ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਐਤਕੀ ਜਿਹੜੀ ਵੋਟ ਪਾਉਣੀ ਆ ਆਪਣੇ ਆਉਣ ਵਾਲੀ ਪੀੜ੍ਹੀ ਦੇ ਲਈ ਪਾਇਓ। ਕੋਈ ਨਸ਼ੇ ਕਰਕੇ ਜਾਂ ਕਿਸੇ ਬੋਤਲ ਕਰਕੇ ਜਾਂ ਕਿਸੇ ਪੰਚ ਸਰਪੰਚ ਜਾਂ ਕਿਸੇ ਐਮਐਲਏ ਦੇ ਪਿੱਛੇ ਕਰ ਕਰਕੇ ਨਾ ਪਾਇਓ ਵੀ ਉਹਨੇ ਮੇਰਾ ਕੰਮ ਕਰਾਇਆ ਸੀ। ਐਤਕੀ ਜਿਹੜੀ ਪਾਉਣੀ ਆ ਆਉਣ ਵਾਲੀ ਪੀੜ੍ਹੀ ਲਈ ਪਾਇਓ ਵੀ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਆ। ਪੰਜਾਬ ਪੱਖੀ ਲੋਕਾਂ ਲਈ ਇੱਕ ਲਈ ਇੱਕ ਵਾਰ ਖੜ ਜਿਓ ਤੇ ਤੁਹਾਨੂੰ ਅਸੀਂ ਪੰਜਾਬ ਦਾ ਜਿਹੜਾ ਅਸਲ ਖਾਲਸਾ ਰਾਜ ਆ ਉਹ ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਸੀ। ਜੇ ਇੱਕ ਵਾਰ ਤੁਸੀਂ ਸਾਡਾ ਸਾਥ ਦਓਗੇ ਤੇ ਜਿੱਥੇ ਮਰਜ਼ੀ ਬਾਂਹ ਫੜ ਕੇ ਜਿੱਥੇ ਖੜਾਉਂਗੇ ਉੱਥੇ ਖੜਨ ਨੂੰ ਤਿਆਰ ਆ, ਉੱਥੇ ਲੜਨ ਨੂੰ ਤਿਆਰ ਆ। ਜਿਹੜੇ ਅੱਜ ਸਾਡੇ ਕਿਸਾਨਾਂ ਨੂੰ ਦਿੱਲੀ ਦੀ ਬਰੂਹਾਂ ਤੇ ਜਾ ਕੇ ਉੱਥੇ ਖੜਨਾ ਪੈਂਦਾ ਨਾ, ਜੇ ਅਸੀਂ ਆਪਣੇ ਲੀਡਰ ਵਧੀਆ ਚੁਣਾਂਗੇ ਉੱਥੇ ਤੁਹਾਡੇ ਲੀਡਰ ਖੜੇ ਖੜੇ ਹੋਣੇ ਚਾਹੀਦੇ, ਨਾ ਕਿ ਤੁਹਾਡੇ ਕਿਸਾਨਾਂ ਨੂੰ, ਸਾਡੇ ਜਵਾਕਾਂ ਨੂੰ ਉੱਥੇ ਮਰਨਾ ਚਾਹੀਦਾ। ਸੋ ਮੈਂ ਇਹੀ ਬੇਨਤੀ ਕਰੂੰਗਾ, ਤੁਹਾਡੀ ਜਿਹੜੀ ਪੰਜਾਬ ਦੀ ਅਸਲ ਲੜਾਈ ਆ ਨਸ਼ਾ ਮੁਕਤ ਹੋਣੀ ਚਾਹੀਦੀ ਹੈ, ਨਾ ਕਿ ਸਾਡੀਆਂ ਯੂਨਿਟਾਂ ਮਾਫ ਹੋਣੀਆਂ ਚਾਹੀਦੀਆਂ ਜਾਂ ਹਜ਼ਾਰ ਰੁਪਈਆ ਜਿਹੜਾ ਬੀਬੀਆਂ ਨੂੰ ਦੇਣ ਦਾ ਗੱਲ ਕਰਦੇ ਆ। ਇਹ ਚੀਜ਼ਾਂ ਜਾ ਕੇ ਪ੍ਰਚਾਰ ਸਾਨੂੰ ਕਰਨਾ ਪੈਣਾ। ਨੌਜਵਾਨੀ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ। ਜੇ ਕਹੀਏ ਕੋਈ ਸਾਡੀ ਥਾਂ ਤੇ ਹੋਰ ਆ ਕੇ ਲੜੂਗਾ, ਕੋਈ ਨਹੀਂ ਆ ਕੇ ਲੜਨ ਵਾਲਾ। ਸਾਨੂੰ ਲੜਾਈ ਆਪ ਲੜਨੀ ਪੈਣੀ ਆ ਆਪਣੀ ਪੰਜਾਬ ਦੀ।
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ
Shiromani Akali Dal Amritsar ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਭਾਈ Amritpal Singh Chhandran ਜਿੰਦਾਬਾਦ।
ਸੋ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਇੱਕੇ ਬੇਨਤੀ ਕਰੂੰਗਾ, ਆਪਣੇ ਆਪ ਤੋਂ ਲੜਾਈ ਸ਼ੁਰੂ ਕਰੀਏ, ਆਪਣੇ ਪਿੰਡਾਂ ਤੋਂ ਲੜਾਈ ਸ਼ੁਰੂ ਕਰੀਏ। ਜਿਵੇਂ ਗੁਰੂ ਸਾਹਿਬ ਨੇ ਅੱਜ ਆਪਾਂ ਪਿਛਲੇ ਜੇ ਪੁਰਾਣੀਆਂ ਫੋਟੋਆਂ ਦੇਖਦੇ ਹਾਂ, ਸਾਡੇ ਸਾਰੇ ਜਿੰਨੇ ਪੁਰਾਣੇ ਨੌਜਵਾਨ ਜਾਂ ਹੁੰਦੇ ਸੀ, ਸਾਰਿਆਂ ਨੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ। ਪਰ ਅੱਜ ਰੁਝਾਨ ਕੀ ਚੱਲਦਾ ਵੀ ਅਸੀਂ ਕੇਸ ਕਤਲ ਕਰਾ ਰਹੇ ਹਾਂ। ਉਹ ਜੇ ਕਹੀਏ ਵੀ ਸਾਡੀ ਗਲਤੀ ਆ, ਸਾਡੀ ਗਲਤੀ ਨਹੀਂ ਹੈਗੀ, ਉਹ ਗਲਤੀ ਹੈਗੀ ਹੈ ਸਰਕਾਰਾਂ ਦੀ। ਸਰਕਾਰਾਂ ਨੇ ਨੀਤੀਆਂ ਇਹੋ ਜਿਹੀਆਂ ਸਾਡੇ ਵਿੱਚ ਲੈ ਕੇ ਆਉਂਦੀਆਂ, ਸਾਨੂੰ ਸਾਡੇ ਦਿਮਾਗ ਨਾਲ ਖੇਡਿਆ ਜਾਂਦਾ ਹਮੇਸ਼ਾ। ਸਾਡੇ ਦਿਮਾਗ ਨਾਲ ਖੇਡਿਆ ਕਿਵੇਂ ਜਾਂਦਾ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜੀ ਇਹ ਕੌਮ ਆ, ਇਹਦਾ ਜਦੋਂ ਵੀ ਸੰਤਾਂ ਤੋਂ ਬਾਅਦ ਵੀ ਜੇ ਦੁਬਾਰਾ ਫਿਰ ਨੌਜਵਾਨ ਖੜੇ ਹੁੰਦੇ ਗਏ, ਉਹਨਾਂ ਨੇ ਵੇਖਿਆ ਵੀ ਇਹ ਨੌ ਇਹ ਕੌਮ ਤਾਂ ਉਹੋ ਜਿਹੀ ਆ ਵੀ ਜਿੰਨੇ ਸਿਰ ਵੱਢੋਗੇ ਇੰਨੇ ਪੈਦਾ ਹੁੰਦੇ ਆ। ਸਾਡਾ ਇਤਿਹਾਸ ਇਹ ਬੋਲਦਾ ਗੁਰੂ ਸਾਹਿਬ ਦੇ ਟਾਈਮ ਤੋਂ। ਉਹਨਾਂ ਨੇ ਵੇਖਿਆ ਵੀ ਇਹਨਾਂ ਨੂੰ ਕਿਵੇਂ ਖਤਮ ਕਰਿਆ ਜਾਵੇ, ਉਹ ਕਹਿੰਦੇ ਇਹਨਾਂ ਨੂੰ ਮਾਨਸਿਕ ਤੌਰ ਤੇ ਖਤਮ ਕਰ ਦਿਓ। ਜਿਹੜਾ ਬਿੱਟੂ ਰਣਮੀ ਰਮਨੀਤ ਬਿੱਟੂ ਆ, ਇੱਕ ਠੋਕ ਕੇ ਕਹਿੰਦਾ ਨਾ, ਜਦੋਂ ਆਪਣੇ ਦਾਦੇ ਦੀ ਉਹ ਬਰਸੀ ਮਨਾਉਣ ਲੱਗਦਾ, ਕਹਿੰਦਾ ਮੇਰਾ ਦਾਦਾ ਨੱਚਣ ਗਾਉਣ ਦਾ ਕਨਸੈਪਟ ਲੈ ਕੇ ਆਇਆ। ਉਹ ਨੱਚਣ ਗਾਉਣ ਦੀ ਜਿਹੜੀਆਂ ਸਟੇਜਾਂ ਇਕਾਨਵੇਂ ਬਾਨਵੇਂ ਚ ਲੱਗਣੀਆਂ ਸ਼ੁਰੂ ਹੋਈਆਂ ਸੀ ਨਾ, ਉਹ ਇਸੇ ਕਰਕੇ ਹੋਈਆਂ ਸੀ ਵੀ ਤਾਂ ਜੋ ਸਾਡੀ ਜਿਹੜੀ ਪੀੜ੍ਹੀ ਆ ਉਹ ਗਾਣ ਵਾਲਿਆਂ ਪਾਸੇ ਲੱਗੇ ਤੇ ਨਸ਼ਿਆਂ ਵੱਲ ਨੂੰ ਜਾਵੇ। ਉੱਥੇ ਸਟੇਜਾਂ ਲੱਗਣੀਆਂ ਸ਼ੁਰੂ ਹੋਈਆਂ, ਉੱਥੇ ਆਮ ਤੌਰ ਤੇ ਜਿਹੜੇ ਦਾਰੂ ਨੂੰ ਆਮ ਕਰਤੀ, ਉਹਦੇ ਨਸ਼ੇ ਆਮ ਕਰਤੇ। ਜਿਹੜੇ ਬਜ਼ੁਰਗ ਨੇ ਉਹ ਤਾਂ ਭਲੀ ਭਾਂਤ ਜਾਣਦੇ ਆ। ਉਹ ਤੋਂ ਬਾਅਦ ਜਿਹੜਾ ਸਾਡੇ ਲੋਕਾਂ ਦਾ ਰੁਝਾਨ ਨਸ਼ੇ ਵੱਲ ਜ਼ਿਆਦਾ ਵੱਧ ਗਿਆ। ਫਿਰ ਜਦੋਂ ਆਮ ਜਿਹੜੇ ਅਸੀਂ ਆਪਣੇ ਬਜ਼ੁਰਗਾਂ ਕੋਲ ਪੈਂਦੇ ਸੀ, ਆਪਣੇ ਆਪਣੇ ਬਜ਼ੁਰਗਾਂ ਤੋਂ ਅਸੀਂ ਸਾਖੀਆਂ ਸੁਣਦੇ ਸੀ ਗੁਰੂ ਸਾਹਿਬ ਦੀਆਂ, ਬਈ ਸਾਡੇ ਗੁਰੂ ਸਾਹਿਬ ਨੇ ਪੈਣ ਵੇਲੇ ਅਸੀਂ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਦੇ ਸੀ ਵੀ ਸਾਡੇ ਗੁਰੂ ਸਾਹਿਬ ਨੇ ਕੁਰਬਾਨੀਆਂ ਕਿਵੇਂ ਕੀਤੀਆਂ, ਸਾਡੇ ਬਜ਼ੁਰਗਾਂ ਨੇ ਕਿਵੇਂ ਕੁਰਬਾਨੀਆਂ ਕੀਤੀਆਂ। ਅਸੀਂ ਗੁਰੂ ਸਾਹਿਬ ਦੇ ਸਾਡੇ ਇੱਥੇ ਬੈਠੇ ਹੁੰਦੇ ਵੀ ਸਾਡੇ ਆਈਡਲ ਕੌਣ ਨੇ। ਜਦੋਂ ਅਸੀਂ ਆਪਣੇ ਆਈਡਲ ਗੁਰੂ ਗਾਇਕਾਂ ਨੂੰ ਮੰਨਣ ਲੱਗ ਗਏ, ਅਸੀਂ ਨਸ਼ੇ ਵੱਲ ਨੂੰ ਜਾਣ ਲੱਗ ਗਏ, ਅਸੀਂ ਆਪਣੇ ਜਿਹੜੇ ਅਸਲ ਆਈਡਲ ਸੀ ਉਹਨਾਂ ਨੂੰ ਭੁੱਲ ਕੇ ਅਸੀਂ ਅੱਜ ਗਾਇਕਾਂ ਨੂੰ ਆਈਡਲ ਮੰਨਦੇ ਹਾਂ। ਜੇ ਅੱਜ ਜਵਾਕ ਨੂੰ ਛੋਟੇ ਨੂੰ ਪੁੱਛਿਆ ਜਾਵੇ ਨਾ ਤੇਰਾ ਹੀਰੋ ਕੌਣ ਆ, ਉਹ ਕਹੂਗਾ ਜੀ ਫਲਾਣੇ ਗਾਇਕ ਦਾ ਗਾਣਾ ਬਹੁਤ ਸੋਹਣਾ ਆ, ਉਹ ਹੀਰੋ ਆ। ਇਹ ਸਰਕਾਰਾਂ ਦੀ ਦੇਣ ਆ। ਉਹ ਤੁਹਾਡੇ ਦਿਮਾਗ ਨਾਲ ਖੇਡਦੀਆਂ ਕਿਵੇਂ ਨੇ, ਉਹਨਾਂ ਨੂੰ ਪਤਾ ਵੀ ਇਹਨਾਂ ਇਹ ਲੋਕਾਂ ਨੂੰ ਕਿਵੇਂ ਅਸੀਂ ਆਪਣੇ ਕਿੱਤੇ ਤੋਂ ਭੁਲਾ ਕੇ, ਆਪਣੇ ਇਤਿਹਾਸ ਨੂੰ ਭੁਲਾ ਕੇ ਦੂਜੇ ਪਾਸੇ ਕਿਵੇਂ ਲਾਉਣਾ। ਜੇ ਅਸੀਂ ਕਹੀਏ ਸਾਡੀ ਗਲਤੀ ਹੈ, ਸਾਡੇ ਮਾਂ-ਬਾਪ ਦੀ ਗਲਤੀ ਹੈ, ਸਾਡੇ ਮਾਂ-ਬਾਪ ਦੀ ਗਲਤੀ ਨਹੀਂ, ਇਹ ਸਰਕਾਰਾਂ ਤੁਹਾਡੇ ਵਿੱਚ ਪਾਉਂਦੀਆਂ ਨੇ ਵੀ ਆਉਣ ਵਾਲੇ ਦਸ ਸਾਲ 'ਚ ਪੰਜਾਬ 'ਚ ਇਹੋ ਜਿਹਾ ਕੀ ਲੈ ਕੇ ਆਉਣਾ ਜਿਹਦੇ ਨਾਲ ਤੁਹਾਡੀ ਜਿਹੜੀ ਪੀੜ੍ਹੀ ਆ ਉਹ ਦੂਜੇ ਪਾਸੇ ਨੂੰ ਤੁਰ ਪਏ। ਅੱਜ ਤੁਸੀਂ ਸੈਰੋਗੇਸੀ ਦਾ ਕਦੇ ਨਾਂ ਨਹੀਂ ਸੁਣਿਆ ਸੀ। ਅੱਜ ਸਾਡੇ ਜਵਾਕਾਂ ਦੇ ਇੱਥੇ ਨਾੜਾਂ 'ਚ ਟੀਕੇ ਲੱਗਦੇ ਆ, ਇੱਥੇ ਨਹੀਂ ਲੱਭਦੇ, ਲੱਤਾਂ 'ਚ ਲਾਉਂਦੇ ਆ, ਲੱਤਾਂ 'ਚ ਲਾਉਂਦੇ, ਗੁਪਤ ਅੰਗਾਂ ਤੱਕ ਚਲੇ ਗਏ। ਜਦੋਂ ਗੁਪਤ ਅੰਗਾਂ ਤੱਕ ਉਹ ਟੀਕੇ ਲਾਉਣ ਲੱਗ ਗਏ, ਤੁਹਾਡੇ ਬੱਚੇ ਅੱਜ ਬੱਚੇ ਪੈਦਾ ਕਰਨ ਜੋਗੇ ਨਹੀਂ ਰਹੇ। ਫਿਰ ਉਹ ਤੋਂ ਬਾਅਦ ਪ੍ਰਵਾਸੀਆਂ ਦਾ ਜਿਹੜਾ ਉਹਦੇ ਸਿਮਨ ਲੈ ਕੇ ਤੁਹਾਡੇ ਆਉਣ ਵਾਲੀ ਪੀੜ੍ਹੀ ਡੀਐਨਏ ਦੇ ਵਿੱਚ ਥੋੜਾ ਡੀਐਨਏ ਵੀ ਚੇਂਜ ਕਰਨ ਤੱਕ ਗੱਲ ਆ ਗਈ। ਇਹ ਤੁਹਾਨੂੰ ਆ ਕੇ ਕਿਸੇ ਨੇ ਨਹੀਂ ਦੱਸਣਾ, ਕਿਸੇ ਸਰਕਾਰ ਨੇ ਨਹੀਂ ਆ ਕੇ ਦੱਸਣਾ, ਕਿਉਂਕਿ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਦਾ ਸੇਵ ਆ, ਉਹਨਾਂ ਨੂੰ ਪਤਾ ਸਾਡੇ ਜਵਾਕ ਕਿੱਥੇ ਆ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਐਤਕੀ ਦੀ ਜਿਹੜੀ ਵੋਟ ਆ ਇੱਕ ਵਾਰ ਪੰਜਾਬ ਪੱਖੀ ਲੋਕਾਂ ਦੇ ਨਾਲ ਖੜ ਜਾਈਏ, ਪੰਜਾਬ ਦੇ ਹੱਕ 'ਚ ਖੜ ਜਾਈਏ। ਅਸੀਂ ਜੇ ਦਿੱਲੀ ਦੇ ਚੱਲੇ ਹੋਏ ਜਿਹੜੀਆਂ ਪਾਰਟੀਆਂ ਨੇ, ਜੇ ਉਹਨਾਂ ਨਾਲ ਖੜ ਗਏ, ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਸਾਡੀਆਂ ਕੋਈ ਬਾਹਲੀਆਂ ਸੁਖਾਲੀਆਂ ਨਹੀਂ ਰਹਿਣਗੀਆਂ, ਥੋੜੀ ਬਾਂਹ ਫੜ ਕੇ ਪਿੱਛੇ ਕਰਨਗੀਆਂ ਵੀ ਬਾਪੂ ਉਦੋਂ ਤੁਸੀਂ ਕੀ ਕਰਦੇ ਸੀ ਜਦੋਂ ਆਹ ਚੀਜ਼ਾਂ ਹੋ ਰਹੀਆਂ ਸੀ। ਸੋ ਅੱਜ ਜਾਗ ਜਾਈਏ ਤਾਂ ਚੰਗੀ ਗੱਲ ਆ, ਨਹੀਂ ਤਾਂ ਆਉਣ ਵਾਲੇ ਪੰਜ ਸਾਲ ਨੂੰ ਅਸੀਂ ਤਾਂ ਫਿਰ ਤੁਹਾਡੇ ਕਚਹਿਰੀ 'ਚ ਆ ਕੇ ਇਹੀ ਗੱਲ ਕਹਿਣੀ ਆ। ਉਦੋਂ ਤੱਕ ਕੋਈ ਨਵਾਂ ਸਿਸਟਮ ਲਿਆਂਦਾ ਹੋਊਗਾ ਉਹਨਾਂ ਨੇ ਤੇ ਉਹ ਤੁਹਾਨੂੰ ਜਗਾਉਂਦੇ ਹੋਵਾਂਗੇ ਵੀ ਆਹ ਚੀਜ਼ ਨਵੀਂ ਆ ਗਈ ਆ। ਸੋ ਅੱਜ ਜਾਗ ਜਾਓਗੇ ਤਾਂ ਵਧੀਆ ਗੱਲ ਆ। ਆਪਣੀ ਲੜਾਈ ਵੱਡੀ ਕਰੋ, ਆਪਣੇ ਪਿੰਡਾਂ ਤੋਂ ਨੌਜਵਾਨਾਂ ਨੂੰ ਮੈਂ ਕਹਿੰਦਾ ਵੱਡੇ ਉੱਠੋ। ਜਿਹੜੇ ਸਾਡੇ ਨੌਜਵਾਨ ਅੱਜ ਕੇਸ ਕਤਲ ਕਰਾਈ ਫਿਰਦੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਨਾ, ਉਹਨਾਂ ਨੇ ਕਿਹਾ ਸੀ ਚਾਰ ਮੋਏ ਤੋਂ ਕਿਹਾ ਹੋਆ ਜੀਵਤ ਕਈ ਹਜ਼ਾਰ। ਅੱਜ ਮੇਰੇ ਵੀਰ ਜਿੰਨੇ ਨੌਜਵਾਨ ਇੱਥੇ ਖੜੇ ਆ, ਮਾਫ ਕਰਿਓ, ਆ ਮੇਰੇ ਭਰਾ ਮੇਰੇ ਖਿਆਲ ਨਾਲ ਗੁਰਸਿੱਖ ਵੀਰਾ, ਇਹਨਾਂ ਨੇ ਟੋਪੀ ਲਈ ਹੋਈ ਆ। ਜੇ ਸ਼ੀਸ਼ੇ 'ਚ ਜਾ ਕੇ ਆਪਾਂ ਇੱਕ ਵਾਰ, ਕਈ ਵਾਰ ਬੰਦਾ ਆਪਣੇ ਨਾਲ ਗੱਲ ਕਰਦਾ ਹੁੰਦਾ ਨਾ ਇਕੱਲਿਆਂ ਬਹਿ ਕੇ ਵੀ ਮੈਂ ਵੀ ਮੈਂ ਇਕੱਲਾ ਵਾਂ, ਵੀ ਮੈਂ ਕੀ ਕਰਨਾ ਕੀ ਕਰਨਾ ਚਾਹੁੰਦਾ, ਤੇ ਸ਼ੀਸ਼ੇ 'ਚ ਬਹਿ ਕੇ ਇੱਕ ਵਾਰ ਆਪਾਂ ਆਪਣੇ ਨਾਲ ਗੱਲ ਕਰੀਏ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕਿਹਾ ਸੀ ਵੀ ਚਾਰ ਮੂਏ ਤੋਂ ਕਿਹਾ ਹੋ ਜੀਵਤ ਕਈ ਹਜ਼ਾਰ, ਅਸੀਂ ਉਹਨਾਂ ਚੋਂ ਹਾਂ। ਲੜਾਈ ਤਾਂ ਪਹਿਲਾਂ ਸਾਨੂੰ ਆਪਣੇ ਆਪਸ 'ਚ ਲੜਨੀ ਪੈਣੀ ਆ, ਆਪ ਨਾਲ ਲੜਨੀ ਪੈਣੀ ਆ। ਜਦੋਂ ਆਪਣੀ ਲੜਾਈ ਆਪ ਲੜਾਂਗੇ ਨਾ, ਫਿਰ ਉਹ ਤੋਂ ਤੁਸੀਂ ਆਪਣਾ ਆਲੇ ਦੁਆਲੇ ਨੂੰ ਸਾਫ਼ ਕਰਨਾ ਸ਼ੁਰੂ ਕਰੋਗੇ। ਸੋ ਮੇਰੇ ਭਰਾਵੋ ਜਾਗੋ, ਆਪਣੇ ਪਿੰਡਾਂ ਦੀ ਲੜਾਈ ਜੇ ਤੁਸੀਂ ਆਪ ਸਾਂਭੋਗੇ ਤਾਂ ਹੀ ਅਸੀਂ ਪੰਜਾਬ ਦਾ ਬਦਲਾਵ ਲਿਆ ਸਕਦੇ। ਜੇ ਅਸੀਂ ਕਹੀਏ ਕੋਈ ਹੋਰ ਆ ਕੇ ਸਾਡਾ ਪੰਜਾਬ ਦਾ ਬਦਲਾਵ ਲੈ ਕੇ ਆਊਗਾ, ਕੋਈ ਦਿੱਲੀ ਤੋਂ ਚੱਲਿਆ ਸਾਡਾ ਬਦਲਾਵ ਲੈ ਕੇ ਆਊਗਾ, ਕੋਈ ਸਾਡਾ ਪੰਜਾਬ ਦਾ ਬਦਲਾਵ ਨਹੀਂ ਲਿਆ ਸਕਦਾ। ਸਾਡੇ ਬੱਚਿਆਂ ਨੂੰ ਜੇ ਬਚਾਉਣਾ, ਸਾਨੂੰ ਆਪ ਨੂੰ ਬਚਾਉਣਾ ਪੈਣਾ। ਇੰਨੀਆਂ ਬੇਨਤੀਆਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਵਿਚਾਰ ਚੰਗੇ ਲੱਗੇ ਤਾਂ ਤਾਂ ਵੋਟ ਪਾ ਦਿਓ, ਨਹੀਂ ਤਾਂ ਜਿੱਥੇ ਹੁਣ ਤੋਂ ਪਚੱਤਰ ਸਾਲ ਤੱਕ ਆਪਾਂ ਧੱਕੇ ਖਾਂਦੇ ਆਏ ਆ ਕਾਂਗਰਸੀ ਅਕਾਲੀਆਂ ਦੇ ਵਿੱਚ, ਉਹਨਾਂ ਦੇ ਪਿੱਛੇ ਲੱਗਿਓ ਕੋਈ ਨਾ, ਅਸੀਂ ਆਉਣ ਵਾਲੇ ਪੰਜ ਸਾਲ ਨੂੰ ਤੁਹਾਨੂੰ ਫੇਰ ਜਗਾਉਣਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।